ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਜ਼ਮੀਨਾਂ ਤੇ ਇਤਿਹਾਸਕ ਬਿਲਡਿੰਗਾਂ ਦੀ ਵਿਕਰੀ ਕੀਤੀ ਜਾ ਰਹੀ ਆ, ਉਹਦੇ ਬਾਰੇ ਵਿਚਾਰ ਵਟਾਂਦਰਾ ਕਰਾਂਗੇ, ਕਿਉਂਕਿ ਇਤਿਹਾਸਕ ਜ਼ਮੀਨਾਂ ਦੀ ਵਿਕਰੀ ਕਰਨੀ ਔਰ ਇਤਿਹਾਸਕ ਬਿਲਡਿੰਗਾਂ ਦੀ ਵਿਕਰੀ ਕਰਨੀ ਇੱਕ ਬੜੀ ਗਲਤ ਗੱਲ ਹੈ, ਕਿਉਂਕਿ ਪੰਜਾਬੀਆਂ ਨੇ ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਜਾਂ ਉਹਨਾਂ ਵੱਲੋਂ ਬਣਾਈਆਂ ਗਈਆਂ ਬਿਲਡਿੰਗਾਂ ਨੂੰ ਬੜੇ ਹੀ ਚਾਅ ਤੇ ਯਾਦਗਾਰ ਵਜੋਂ ਸੰਭਾਲ ਕੇ ਰੱਖਿਆ ਆ। ਸੋ ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਦੂਸਰਾ ਵਿਸ਼ਾ ਆਪਣਾ ਇਹ ਹੋਏਗਾ ਕਿ ਨਵੀਂ ਦਿੱਲੀ ਤੋਂ ਕਾਬਲ ਤੇ ਕੰਧਾਰ ਦੇ ਲਈ ਹੁਣ ਹਵਾਈ ਸੇਵਾ ਜਿਹੜੀ ਆ ਉਹ ਜਲਦੀ ਆਰੰਭ ਹੋ ਜਾਵੇਗੀ। ਔਰ ਅਗਲੀ ਗੱਲ ਆਪਾਂ ਕਰਾਂਗੇ ਕਿ ਤਰਨ ਤਾਰਨ ਜਿਹੜੀ ਬਾਈ ਇਲੈਕਸ਼ਨ ਹੈ, ਉਹ ਉਹਦੇ ਵਿੱਚ ਕੌਣ ਕੌਣ ਖੜਾ ਆ ਔਰ ਉਹਦੇ ਲਈ ਕੀ ਹਾਲਾਤ ਬਣਦੇ ਜਾ ਰਹੇ ਆ, ਕੌਣ ਅੱਗੇ ਆ ਸਕਣ ਦੀ ਸੰਭਾਵਨਾ ਆ ਜਾਂ ਉੱਥੇ ਦਾ ਮਾਹੌਲ ਕੀ ਹੈ, ਉਹਦੇ ਬਾਰੇ ਵੀ ਗੱਲ ਕਰਾਂਗੇ। ਔਰ ਅਗਲੀ ਗੱਲ ਜੇ ਵਕਤ ਮਿਲਿਆ ਤਾਂ ਆਪਾਂ ਇਸ ਗੱਲ ਦੇ ਉੱਤੇ ਵੀ ਚਰਚਾ ਕਰਾਂਗੇ ਕਿ ਆਪਣੇ ਬੰਦੇ ਜਿੱਥੇ ਵੀ ਜਾਂਦੇ ਆ, ਸਾਰੇ ਨਹੀਂ ਲੇਕਿਨ ਉਹਨਾਂ ਵਿੱਚੋਂ ਕੁਝ ਐਸੇ ਹੀ ਬਿਰਤੀ ਵਾਲੇ ਲੋਕ ਮਿਲ ਜਾਂਦੇ ਆ ਕਿ ਉਹ ਉੱਥੇ ਜਾ ਕੇ ਵੀ ਪੁੱਠੇ ਸਿੱਧੇ ਕੰਮ ਕਰਨ ਤੋਂ ਬਾਜ਼ ਨਹੀਂ ਆਉਂਦੇ। ਮੇਰੀ ਕਹਿਣ ਦੀ ਮੁਰਾਦ ਇਹ ਆ ਕਿ ਕੁਝ ਤਿੰਨ ਚਾਰ ਬੰਦੇ ਉੱਥੇ ਐਡਮਿੰਟਨ ਦੇ ਵਿੱਚ ਡੋਡਿਆਂ ਦੀ ਖੇਤੀ ਕਰਦੇ ਫੜੇ ਗਏ ਔਰ ਹੁਣ ਇਸ ਵੇਲੇ ਪੁਲਿਸ ਦੀ ਹਿਰਾਸਤ ਵਿੱਚ ਹੈ। ਇਸ ਵਿਸ਼ੇ ਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਇੱਕ ਅਮਰੀਕਾ ਅੰਦਰ ਵੀ ਭਾਰਤੀ ਮੂਲ ਦਾ ਬੰਦਾ ਜਿਹੜਾ ਕਿ ਅਮਰੀਕੀ ਵਿਦੇਸ਼ ਵਿਭਾਗ ਵਿੱਚ ਸੀਨੀਅਰ ਸਲਾਹਕਾਰ ਸੀ, ਉਹਨੂੰ ਵੀ ਅਰੈਸਟ ਕਰ ਲਿਆ ਗਿਆ। ਇਹਦੇ ਬਾਰੇ ਵੀ ਆਪਾਂ ਗੱਲਬਾਤ ਵਿਸ਼ੇਸ਼ ਵੇਰਵੇ ਦੇ ਨਾਲ ਕਰਾਂਗੇ। ਲੇਕਿਨ ਹੁਣ ਆਪਾਂ ਚੱਲਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਜ਼ਮੀਨ ਜ਼ਮੀਨਾਂ ਜਿਹੜੀਆਂ ਸਰਕਾਰੀ ਜ਼ਮੀਨਾਂ ਜਿਹੜੀਆਂ ਔਰ ਜਾਇਦਾਦਾਂ ਔਰ ਬਿਲਡਿੰਗਾਂ ਜਿਹੜੀਆਂ ਉਹ ਵੇਚੀਆਂ ਜਾ ਰਹੀਆਂ, ਤਾਂ ਕਿ ਉਹ ਆਪਣੇ ਖਰਚੇ ਬੜੀ ਖੁੱਲ੍ਹਦਿਲੀ ਦੇ ਨਾਲ ਕਰ ਸਕਣਗੇ। ਹੁਣ ਆਪਾਂ ਸਾਰੇ ਪਿੰਡਾਂ ਵਾਲੇ ਰਹਿਣ ਵਾਲੇ ਲੋਕ ਆ, ਆ ਪਿੰਡਾਂ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜੇ ਪਰਿਵਾਰਾਂ ਦੇ ਬੱਚੇ ਨਿਕੰਮੇ ਨਿਕਲਦੇ ਆ, ਜਦੋਂ ਉਹ ਆਪਣੇ ਪਰਿਵਾਰਾਂ ਦੇ ਜਿਹੜੀ ਜ਼ਮੀਨ ਜਾਇਦਾਦ ਆ, ਉਹ ਜੇਕਰ ਉਹ ਆਪਣੇ ਖਰਚੇ ਪੂਰੇ ਕਰਨ ਦੇ ਲਈ ਆਪਣੀ ਜ਼ਮੀਨ ਜਾਇਦਾਦ ਬਜ਼ੁਰਗਾਂ ਵੱਲੋਂ ਬਣਾਈ ਹੁੰਦੀ ਆ ਜਿਹੜੀ, ਉਹ ਵੇਚਣ ਵੱਲ ਦੇ ਰਸਤੇ ਵੱਲ ਤੁਰ ਪੈਂਦੇ ਆ ਤੇ ਪਿੰਡ ਦੇ ਲੋਕ ਉਹਨਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਦੇਖਦੇ ਆ ਵੀ ਭਾਈ ਇਹ ਬੰਦੇ ਨੇ ਆਪ ਤਾਂ ਜ਼ਮੀਨ ਜਾਇਦਾਦ ਕੁਝ ਬਣਾਉਣੀ ਕੀ ਸੀ, ਆਪਣੇ ਪਿਓ ਦਾਦੇ ਵੱਲੋਂ ਬਣਾਈ ਗਈ ਜ਼ਮੀਨ ਜਾਇਦਾਦ ਵੇਚਣ ਦੇ ਰਸਤੇ ਵੱਲ ਤੁਰ ਪਿਆ। ਮੇਰੀ ਕਹਿਣ ਦੀ ਮੁਰਾਦ ਇਹੋ ਹੀ ਆ ਕਿ ਕੋਈ ਵੀ ਵਿਅਕਤੀ ਜਾਂ ਪਰਿਵਾਰ ਇਸ ਗੱਲ ਦੇ ਹੱਕ ਵਿੱਚ ਨਹੀਂ ਹੁੰਦਾ ਕਿ ਉਹ ਆਪਣੇ ਬਜ਼ੁਰਗਾਂ ਵੱਲੋਂ ਬਣਾਈ ਹੋਈ ਜ਼ਮੀਨ ਜਾਇਦਾਦ ਉਹਨਾਂ ਦੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਵੇਚਣ, ਕਿਉਂਕਿ ਉਹ ਉਹਨਾਂ ਦੀ ਇੱਕ ਨਿਸ਼ਾਨੀ ਹੁੰਦੀ ਹੈ। ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਵੱਲੋਂ ਉਹਨਾਂ ਦੀਆਂ ਬਜ਼ੁਰਗਾਂ ਨੇ ਬਜ਼ੁਰਗਾਂ ਨੇ ਉਹ ਬਣਾਈਆਂ ਜ਼ਮੀਨਾਂ ਜਾਇਦਾਦਾਂ ਆ, ਉਹਨਾਂ ਨੂੰ ਬੜਾ ਲੋਕਾਂ ਨੇ ਔਰ ਸਰਕਾਰ ਨੇ ਸਾਂਭ ਸੰਭਾਲ ਕੇ ਰੱਖਿਆ ਹੋਇਆ ਆ। ਲੇਕਿਨ ਬੜੀ ਬਦਕਿਸਮਤੀ ਦੇ ਨਾਲ ਹੁਣ ਦੀ ਜਿਹੜੀ ਸਰਕਾਰ ਹੈ ਉਹ ਉਹਨਾਂ ਜ਼ਮੀਨ ਜਾਇਦਾਦਾਂ ਨੂੰ ਵੇਚਣ ਵੱਲ ਦੇ ਰਸਤੇ ਵੱਲ ਤੁਰ ਪਈ ਹੈ। ਬੇਸ਼ੱਕ ਲੋਕਾਂ ਨੇ ਕਾਫੀ ਮੁਖਾਲਫਤ ਕੀਤੀ ਹੈ, ਲੇਕਿਨ ਸਰਕਾਰ ਇਸ ਮੁਖਾਲਫਤ ਨੂੰ ਜਦੋਂ ਤਾਕਤ ਵਿੱਚ ਹੋਵੇ, ਕੋਈ ਵੀ ਸਰਕਾਰ ਤਾਕਤ ਦੀ ਅੰਨ੍ਹੀ ਹੋਵੇ ਤਾਂ ਕੌਣ ਕਿਸੇ ਦੀ ਕੋਈ ਪਰਵਾਹ ਕਰਦਾ ਆ? ਉਹ ਕੱਲ੍ਹ ਕੀ ਹੁੰਦਾ ਆ ਕੀ ਨਹੀਂ ਹੁੰਦਾ, ਕੌਣ ਦੇਖਦਾ ਇਸ ਗੱਲ ਨੂੰ? ਲੇਕਿਨ ਸਰਕਾਰ ਲੋਕਾਂ ਦੀ ਆਵਾਜ਼ ਨੂੰ ਸੁਣਨ ਵੱਲ ਕੋਈ ਧਿਆਨ ਦੇਣਾ ਤਾਂ ਇੱਕ ਪਾਸੇ, ਉਹ ਕੁੱਲ ਮਿਲਾ ਕੇ ਇਸ ਜ਼ਮੀਨਾਂ ਨੂੰ, ਬਿਲਡਿੰਗਾਂ ਨੂੰ ਵੇਚਣ ਵੱਲ ਦੇ ਰਸਤੇ ਜਿਹੜੀ ਆ ਉਹ ਤੁਰ ਪਈ ਆ। ਹੁਣ ਬਿਲਡਿੰਗਾਂ ਦੀ ਜਿਹੜੀ ਵਿਕਰੀ ਹੋ ਰਹੀ ਆ, ਹਾਲ ਦੀ ਘੜੀ ਜੋ ਕੁਛ ਇਨਫੋਰਮੇਸ਼ਨ ਸਾਡੇ ਕੋਲ ਹੈ, ਉਹ ਗਮਾਡਾ ਦੇ ਵਿੱਚ ਬਹੱਤਰ ਜਿਹੜੀਆਂ ਜਾਇਦਾਦਾਂ ਆ ਉਹ ਉੱਨੀ ਸੌ ਗਿਆਰਾਂ ਕਰੋੜ ਰੁਪਏ ਦੀਆਂ ਵੇਚੀਆਂ ਜਾ ਚੁੱਕੀਆਂ ਆ, ਜਿਨ੍ਹਾਂ ਵਿੱਚ ਐਰੋ ਸਿਟੀ ਵਿੱਚ ਜਿਹੜੇ ਸ਼ੌਪ ਕਮ ਫਲੈਟ ਜਿਹੜੇ ਆ ਉਹ ਕਲਸਟਰ ਦੇ ਅੱਸੀ ਪੁਆਇੰਟ ਵੀਹ ਕਰੋੜ ਰੁਪਏ ਵਿੱਚ ਵੇਚੇ ਗਏ। ਔਰ ਗ੍ਰੇਟਰ ਮੋਹਾਲੀ ਏਰੀਏ ਦੇ ਵਿੱਚ Greater Mohali Area Development Authority ਨੇ ਐਰੋ ਸਿਟੀ ਦੀ ਕੋਸਟੀ ਕੋਸਟੀ ਵਨ, ਆਈਟੀਆਈ ਸਿਟੀ ਅਤੇ ਸੈਂਟਰ ਸਤਾਹਠ, ਅਠਾਹਠ ਤੇ ਉਣਹੱਤਰ ਤੇ ਅਠੱਤਰ ਵਿੱਚ ਬਹੱਤਰ ਵਪਾਰਕ ਅਤੇ ਰਿਹਾਇਸ਼ੀ ਜਾਇਦਾਦਾਂ ਦੀ ਈ ਨਿਲਾਮੀ ਕਰਕੇ ਉੱਨੀ ਸੌ ਗਿਆਰਾਂ ਪੁਆਇੰਟ ਉਣਹੱਤਰ ਕਰੋੜ ਰੁਪਏ ਇਕੱਠੇ ਕੀਤੇ ਆ। ਹੁਣ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਵਾਰੀ ਆ ਗਈ ਆ। ਇੱਥੇ ਦਸ, ਗਿਆਰਾਂ ਅਤੇ ਬਾਰਾਂ ਨਵੰਬਰ ਨੂੰ ਮੋਹਾਲੀ ਦੇ ਅੱਠ ਪਿੰਡਾਂ ਦਾ ਸਰਵੇਖਣ ਕੀਤਾ ਜਾਵੇਗਾ ਔਰ ਜਿੱਥੇ ਪੈਂਤੀ ਸੌ ਸੈਂਤੀ ਏਕੜ ਜ਼ਮੀਨ ਜਿਹੜੀ ਆ ਉਹ ਐਰੋਟ੍ਰੋਪੋਲਿਸ ਟਾਊਨਸ਼ਿਪ ਦੇ ਪਾਕੇਟਸ ਈ ਐਫ ਜੀ ਐਚ ਨੂੰ ਡਿਵੈਲਪਮੈਂਟ ਡਿਵੈਲਪ ਕਰਨ ਲਈ ਪ੍ਰਾਪਤ ਕੀਤੀ ਜਾਵੇਗੀ, ਜਿਸ ਤਰ੍ਹਾਂ ਸਰਕਾਰ ਦਾ ਕਹਿਣਾ ਹੈ। ਉਧਰ ਗਮਾਡਾ ਤੋਂ ਪੰਜ ਸੌ ਨੌਂ ਪੁਆਇੰਟ ਵੀਹ ਕਰੋੜ ਰੁਪਏ ਦਾ ਲੈਟਰ ਆਫ ਅਵਾਰਡ ਵੀ ਪ੍ਰਾਪਤ ਹੋਇਆ ਹੈ ਔਰ ਇਸ ਕਿਹਾ ਜਾਂਦਾ ਹੈ ਵੀ ਇਸ ਪ੍ਰੋਜੈਕਟ ਦੇ ਤਹਿਤ ਅੰਦਰੂਨੀ ਸੜਕਾਂ ਅਤੇ ਸੰਬੰਧਿਤ ਸਿਵਲ, ਜਨਤਕ ਸਿਹਤ ਅਤੇ ਬਿਜਲੀ ਦੇ ਕੰਮ ਕੀਤੇ ਜਾਣਗੇ। ਇਹ ਪ੍ਰੋਜੈਕਟ ਦੋ ਸਾਲਾਂ ਵਿੱਚ ਪੂਰਾ ਹੋਵੇਗਾ। ਹੁਣ ਇਹ ਜਿਹੜਾ ਪ੍ਰੋਜੈਕਟ ਜੇ ਦੋ ਸਾਲਾਂ ਵਿੱਚ ਪੂਰਾ ਹੋਵੇਗਾ, ਇਹਦਾ ਦਾਅਵਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਆ। ਜੇ ਚਾਰ ਸਾਲ ਦੇ ਵਿੱਚ, ਪਿਛਲੇ ਚਾਰ ਸਾਲਾਂ ਵਿੱਚ ਕੋਈ ਕੰਮ ਨਹੀਂ ਹੋ ਸਕਿਆ ਤਾਂ ਆਉਣ ਵਾਲੇ ਦੋ ਸਾਲਾਂ ਵਿੱਚ ਕੀ ਹੋਵੇਗਾ? ਜ਼ਾਹਰ ਹੈ ਇਹ ਲੋਕਾਂ ਦੇ ਨਾਲ ਜਿਹੜੇ ਵਾਅਦੇ ਪੰਜਾਬ ਸਰਕਾਰ ਨੇ ਕੀਤੇ ਸਨ, ਉਹ ਉਹ ਕਿਸੇ ਹੱਦ ਤੱਕ ਲੋਕਾਂ ਦੇ ਹੰਝੂ ਪੂੰਝਣ ਦੇ ਲਈ ਇਹ ਕੰਮਕਾਜ ਜਿਹੜੇ ਆ ਉਹ ਆਰੰਭ ਕੀਤੇ ਜਾ ਰਹੇ ਹਨ, ਤਾਂ ਕਿ ਉਹ ਲੋਕਾਂ ਨੂੰ ਇਹ ਗੱਲ ਦੱਸ ਸਕਣ ਕਿ ਜਿਹੜੇ ਵੀ ਵਾਅਦੇ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਸਨ, ਉਹਨਾਂ ਨੂੰ ਕਿਸੇ ਨਾ ਕਿਸੇ ਹੱਦ ਤੱਕ ਪੂਰਾ ਕਰਨ ਦਾ ਯਤਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਖੈਰ, ਸਾਡੀ ਤਾਂ ਇਹ ਉਮੀਦ ਹੈ ਕਿ ਸਰਕਾਰ ਜਿਹੜੀ ਆ ਬੜੀ ਜਲਦਬਾਜ਼ੀ ਕਰਕੇ ਘੱਟੋ ਘੱਟ ਇਸ ਗੱਲ ਦੀ ਬਹਾ ਇਸ ਗੱਲ ਦੇ ਬਹਾਨੇ ਨਾਲ ਹੀ ਇਹ ਕੰਮ ਨੇਪਰੇ ਚਾੜ੍ਹੇ। ਲੇਕਿਨ ਇੱਕ ਕਦਮ ਜਿਹੜਾ ਹਰ ਇੱਕ ਪੰਜਾਬੀ ਨੂੰ, ਦੇਸ਼ ਵਿਦੇਸ਼ ਵਿੱਚ ਰਹਿਣ ਵਾਲੇ ਪੰਜਾਬੀ ਨੂੰ ਚੁੱਭਦਾ ਆ, ਉਹ ਇਹ ਆ ਕਿ ਪੰਜਾਬ ਸਰਕਾਰ ਜਿਸ ਰਸਤੇ ਵੱਲ ਤੁਰ ਪਈ ਆ। ਜਿਸ ਰਸਤੇ ਪੰਜਾਬ ਦੀਆਂ ਜ਼ਮੀਨਾਂ ਜਾਇਦਾਦਾਂ ਨੂੰ ਵੇਚਣ ਦਾ ਜਿਹੜਾ ਰਸਤਾ ਪੰਜਾਬ ਸਰਕਾਰ ਨੇ ਅਖਤਿਆਰ ਕੀਤਾ ਆ, ਇਹ ਸਮੂਹ ਦੇ ਪੰਜਾਬੀਆਂ ਨੂੰ, ਭਾਵੇਂ ਉਹ ਦੇਸ਼ ਵਿਦੇਸ਼ ਦੇ ਕਿਸੇ ਵੀ ਕੋਨੇ ਵਿੱਚ ਵਸਦੇ ਹੋਣ, ਉਹਨਾਂ ਦੇ ਦਿਲਾਂ ਨੂੰ ਬਹੁਤ ਸੱਟ ਮਾਰੀ ਹੈ ਔਰ ਜਿਹਦੇ ਲਈ ਪੰਜਾਬ ਸਰਕਾਰ ਪ੍ਰਤੀ ਇਹਨਾਂ ਪੰਜਾਬੀਆਂ ਦੇ ਮਨਾਂ ਵਿੱਚ ਹਮੇਸ਼ਾ ਹੀ ਇੱਕ ਘਿਰਣਾ ਬਣੀ ਰਹੇਗੀ। ਔਰ ਸਾਨੂੰ ਤਾਂ ਆਸ ਹੈ ਕਿ ਪੰਜਾਬ ਸਰਕਾਰ ਸਮੂਹ ਪੰਜਾਬੀਆਂ ਦੇ ਦਿਲਾਂ ਉੱਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਰ੍ਹਮ ਪੱਟੀ ਲਾਉਣ ਦਾ ਯਤਨ ਜ਼ਰੂਰ ਕਰੇਗੀ। ਅਗਲੀ ਗੱਲਬਾਤ ਜਿਹੜੀ ਆਪਾਂ ਆਉਂਦੇ ਹਾਂ, ਉਹ ਹੈ ਅੰਮ੍ਰਿਤਸਰ ਤੋਂ ਕਾਬਲ ਤੇ ਕੰਧਾਰ ਲਈ ਹਵਾਈ ਸੇਵਾ ਆਰੰਭ ਹੋਵੇਗੀ। ਜਿਸ ਤਰ੍ਹਾਂ ਮੈਂ ਦੱਸਿਆ ਆ ਕਿ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ ਸਮਾਜ ਸੇਵਾ ਲਈ, ਲੋਕਾਂ ਦੇ ਹਿੱਤਾਂ ਲਈ, ਉਹ ਆਪ ਮੁਹਾਰੇ ਬਗੈਰ ਕਿਸੇ ਚੌਧਰ ਮਿਲਣ ਤੋਂ ਉਹ ਆਪ ਮੁਹਾਰੇ ਅੱਗੇ ਆਉਂਦੇ ਆ। ਤੁਸੀਂ ਪਿੱਛੇ ਜਿਹੇ ਦੇਖਿਆ ਹੋਣਾ ਕਿ ਜਿਸ ਵਕਤ ਪੰਜਾਬ ਅੰਦਰ ਹੜ੍ਹ ਆਏ ਸਨ ਔਰ ਲੋਕਾਂ ਦਾ ਜੀਉਣਾ ਮੁਸ਼ਕਲ ਹੋ ਗਿਆ ਸੀ, ਉਸ ਵੇਲੇ ਆਮ ਆਦਮੀ ਪਾਰਟੀ ਦੇ ਐਮਪੀ ਸਰਦਾਰ ਬਿਕਰਮਜੀਤ ਸਿੰਘ ਜੀ ਸਾਹਨੀ, ਉਹਨਾਂ ਨੇ ਆਪੋ ਆਪਣੀਆਂ ਟੀਮਾਂ ਨੂੰ ਨਾਲ ਲੈ ਕੇ ਔਰ ਬੜੀ ਵੱਡੀ ਮਾਤਰਾ ਵਿੱਚ ਫੂਡ ਤੇ ਹੋਰ ਜ਼ਿਆਦਾ ਸਮਾਨ ਇਕੱਠਾ ਕਰਕੇ ਉਹ ਹੜ੍ਹ ਪੀੜਤਾਂ ਨੂੰ ਰਾਹਤ ਦੇਣ ਦੇ ਲਈ ਖੁਦ ਉਹ ਹੜ੍ਹ ਦੇ ਮੈਦਾਨ ਵਿੱਚ ਪਹੁੰਚੇ ਸਨ ਔਰ ਉੱਥੇ ਜਾ ਕੇ ਉਹਨਾਂ ਨੇ ਆਪਣੇ ਹੱਥੀਂ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਈ ਪਹੁੰਚਾਈ ਸੀ। ਔਰ ਇੱਥੇ ਵੀ ਉਹਨਾਂ ਨੇ ਇਹ ਜਿਹੜੀ ਤਰਨ ਤਾਰਨ ਸੌਰੀ ਅੰਮ੍ਰਿਤਸਰ ਤੋਂ ਕਾਬਲ ਤੇ ਕੰਧਾਰ ਲਈ ਹਵਾਈ ਸੇਵਾ ਜਿਹੜੀ ਸ਼ੁਰੂ ਕਰਵਾਈ ਹੈ, ਇਹ ਵੀ ਸਰਦਾਰ ਬਿਕਰਮਜੀਤ ਸਿੰਘ ਸਾਹਨੀ ਦੀ ਮੈਂਬਰ ਪਾਰਲੀਮੈਂਟ ਦੀ ਦੇਣ ਹੈ। ਔਰ ਉਹਨਾਂ ਨੇ ਇਹ ਯਤਨ ਕਰਕੇ ਸਮੂਹ ਸਿੱਖ ਭਾਈਚਾਰੇ ਦਾ ਵੀ ਦਿਲ ਜਿੱਤਿਆ ਆ ਔਰ ਸਮੁੱਚੇ ਤੌਰ ਦੇ ਉੱਤੇ ਅਫਗਾਨੀ ਭਾਈਚਾਰੇ ਦਾ ਵੀ ਮਨ ਜਿਹੜਾ ਉਹ ਜਿੱਤਿਆ ਹੈ। ਔਰ ਇਹ ਐਲਾਨ ਉਸ ਵੇਲੇ ਕੀਤਾ ਗਿਆ ਜਦੋਂ ਨਵੀਂ ਦਿੱਲੀ ਦੇ ਵਿੱਚ ਜਿੰਨੇ ਵੀ ਇੰਡਸਟਰੀਲਿਸਟ ਸੀ ਉਹ ਇੱਕ ਜਗ੍ਹਾ ਤੇ ਇਕੱਠੇ ਹੋਏ ਔਰ ਉਸ ਇਕੱਠ ਨੂੰ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਮੌਲਵੀ ਅਮੀਰ ਖਾਨ ਮੁਤਾਕੀ ਨੇ ਆਪਣੇ ਸੰਬੋਧਨ ਵਿੱਚ ਇਸ ਗੱਲ ਦਾ ਐਲਾਨ ਕੀਤਾ। ਸੋ ਇਹ ਬੜੀ ਖੁਸ਼ੀ ਦੀ ਗੱਲ ਹੈ ਸਾਰਿਆਂ ਦੇ ਲਈ ਔਰ ਸਾਹਨੀ ਸਾਹਿਬ ਖਾਸ ਤੌਰ ਦੇ ਉੱਤੇ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਮੌਲਵੀ ਅਮੀਰ ਖਾਨ ਮੁਤਾਕੀ ਜੀ ਇਸ ਗੱਲ ਲਈ ਵਧਾਈ ਦੇ ਪਾਤਰ ਵੀ ਹਨ ਔਰ ਅਸੀਂ ਆਪਣੇ ਵੱਲੋਂ ਔਰ ਆਪਣੇ ਭਾਈਚਾਰੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ। ਔਰ ਅੱਗੇ ਆਪਾਂ ਚੱਲਦੇ ਹੋਏ ਹੁਣ ਆਪਾਂ ਤਰਨ ਤਾਰਨ ਪਹੁੰਚਦੇ ਹਾਂ, ਜਿੱਥੇ ਬਾਈ ਇਲੈਕਸ਼ਨ ਹੋ ਰਹੀ ਆ। ਇਹ ਇਲੈਕਸ਼ਨ ਉਸ ਹਲਕੇ ਦੇ ਵਿੱਚ ਸੋਹਲ ਸਾਹਿਬ ਇੱਕ ਬੜੇ ਸੇਵਾ ਭਾਵ ਰੱਖਣ ਵਾਲੇ ਸੱਜਣ ਸਨ, ਡਾਕਟਰ ਸਨ, ਸਰਦਾਰ ਕਸ਼ਮੀਰ ਸਿੰਘ ਜੀ ਸੋਹਲ। ਉਹ ਸਾਡੇ ਵੀ ਬੜੇ ਨਜ਼ਦੀਕ ਸੱਜਣ ਸਨ ਔਰ ਸੇਵਾ ਦੇ ਖੇਤਰ ਵਿੱਚ ਉਹਨਾਂ ਦੀ ਕੋਈ ਰੀਸ ਨਹੀਂ ਸੀ ਕਰ ਸਕਦਾ। ਚਾਹੇ ਕੋਈ ਲੋੜਵੰਦ ਬੰਦਾ ਸਵੇਰੇ ਆਵੇ, ਸ਼ਾਮੀ ਆਵੇ, ਅੰਧੇਰੇ ਆਵੇ, ਬਰਸਾਤ ਵਿੱਚ ਆਵੇ, ਉਹਨਾਂ ਦੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਸਨ। ਉਹਨਾਂ ਵੱਲੋਂ ਕਦੇ ਵੀ ਨਾ ਕਿਸੇ ਵੀ ਲੋੜਵੰਦ ਵਿਅਕਤੀ ਵੱਲੋਂ ਨਹੀਂ ਸੀ ਕੀਤੀ ਜਾਂਦੀ। ਬਤੌਰ ਡਾਕਟਰ ਉਹਨਾਂ ਕੋਲ ਦਵਾਈਆਂ, ਉਹਨਾਂ ਕੋਲ ਡਾਕਟਰੀ ਸਾਜ਼ੋ ਸਮਾਨ ਹਮੇਸ਼ਾ ਹੀ ਉਹਨਾਂ ਦੇ ਘਰ ਪਿਆ ਰਹਿੰਦਾ ਸੀ ਔਰ ਕਈ ਵਾਰੀ ਉਹ ਆਉਣ ਵਾਲੇ ਮਰੀਜ਼ ਨੂੰ ਚੈੱਕਅਪ ਕਰਨ ਤੋਂ ਬਾਅਦ ਔਰ ਜਿਹੜੀਆਂ ਦਵਾਈਆਂ ਆ ਉਹ ਆਪਣੇ ਘਰ ਵਿੱਚ ਵਿੱਚੋਂ ਹੀ ਦੇ ਦਿੰਦੇ ਸਨ। ਇਸ ਲਈ ਉਹ ਲੋਕਾਂ ਵਿੱਚ ਬੜੇ ਹਰਮਨ ਪਿਆਰੇ ਸਨ। ਸੋ ਉਹ ਜਦੋਂ ਸਰਗਵਾਸ ਹੋਏ ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਜਗ੍ਹਾ ਦੇ ਉੱਤੇ ਜਿਮਨੀ ਚੋਣ ਦਾ ਐਲਾਨ ਹੋਇਆ, ਉਸ ਸੰਬੰਧ ਵਿੱਚ ਹੀ ਇਹ ਤਰਨਤਾਰਨ ਤੋਂ ਬਾਈ ਇਲੈਕਸ਼ਨ ਜਿਹੜੀ ਆ ਹੁਣ ਹੋ ਰਹੀ ਆ, ਜਿਹਦੇ ਉੱਤੇ ਇਸ ਵੇਲੇ ਜਿਹੜੇ ਮਹੱਤਵਪੂਰਨ ਉਮੀਦਵਾਰ ਚੋਣ ਲੜ ਰਹੇ ਆ, ਉਹਨਾਂ ਵਿੱਚ ਸਰਦਾਰ ਹਰਮੀਤ ਸਿੰਘ ਸੰਧੂ ਔਰ ਬੀਬੀ ਸੁਖਵਿੰਦਰ ਕੌਰ ਰੰਧਾਵਾ, ਕਰਨਵੀਰ ਸਿੰਘ ਬੁਰਜ, ਹਰਜੀਤ ਸਿੰਘ ਸੰਧੂ ਤੇ ਭਾਈ ਮਨਦੀਪ ਸਿੰਘ ਜੀ, ਇਹ ਸੱਜਣ ਜਿਹੜੇ ਆ ਚੋਣ ਲੜ ਰਹੇ ਆ। ਹਰ ਅਜੇ ਇਸ ਗੱਲ ਦੀ ਕਿਆਸ ਰਾਈ ਨਹੀਂ ਕੀਤੀ ਜਾ ਸਕਦੀ ਕਿ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ ਆ, ਕਿਹੜੇ ਉਮੀਦਵਾਰ ਦੀ ਪੁੱਛ ਪੜਤਾਲ ਲੋਕਾਂ ਵਿੱਚ ਜ਼ਿਆਦਾ ਆ, ਕਿਹੜੇ ਦੀ ਘੱਟ ਹੈ।
ਲੇਕਿਨ ਇੱਕ ਮੈਂ ਬੇਨਤੀ ਜ਼ਰੂਰ ਕਰੂੰਗਾ ਹਲਕਾ ਨਿਵਾਸੀਆਂ ਨੂੰ ਵੀ, ਇਹਨਾਂ ਉਮੀਦਵਾਰਾਂ ਨੂੰ ਵੀ, ਕਿ ਤੁਸੀਂ ਚੋਣ ਲੜੋ, ਜ਼ਰੂਰ ਲੜੋ, ਗਰਮ ਜੋਸ਼ੀ ਨਾਲ ਲੜੋ, ਲੇਕਿਨ ਕਦੇ ਵੀ ਆਪਣੇ ਚਿਹਰੇ ਦੇ ਉੱਪਰ ਕਦੇ ਵੀ ਗੁੱਸੇ ਵਾਲਾ ਜਿਹੜਾ ਗੁੱਸੇ ਵਾਲਾ ਜਿਹੜਾ ਰਵੱਈਆ ਆ, ਉਹ ਆਪਣੇ ਚਿਹਰੇ ਉੱਤੇ ਨਾ ਲਿਆਓ। ਜਿੱਤਣਾ ਅਕਸਰ ਇੱਕ ਬੰਦੇ ਨੇ ਆ, ਉਹ ਕੋਈ ਵੀ ਜਿੱਤ ਜਾਵੇ, ਉਹ ਜਿਸ ਦੇ ਪੱਲੇ ਜਾਂ ਜਿਹਦੇ ਨਸੀਬ ਵਿੱਚ ਜਿੱਤ ਲਿਖੀ ਹੋਈ ਹੋਵੇਗੀ, ਉਹਨੇ ਹੀ ਅਕਸਰ ਜਿੱਤਣਾ ਆ। ਸੋ ਸੰਕੋਚ ਕਰਿਓ, ਕੋਈ ਲੜਾਈ ਝਗੜਾ ਨਾ ਹੋਵੇ ਜਿਹਦੇ ਨਾਲ ਤੁਹਾਡੀ ਸਾਰਿਆਂ ਦੀ ਬਦਨਾਮੀ ਹੋਵੇ, ਦੇਸ਼ ਵਿਦੇਸ਼ ਵਿਦੇਸ਼ ਵਿੱਚ ਵੀ ਬਦਨਾਮੀ ਹੋਵੇ। ਤੁਹਾਡੇ ਵੱਲੋਂ ਠੰਡੀ ਹਵਾ ਦਾ ਬੁੱਲਾ ਸਾਨੂੰ ਇੱਥੇ ਮਿਲੇ ਔਰ ਸਾਨੂੰ ਵੀ ਉਸ ਕੰਮ ਦੇ ਵਿੱਚ ਖੁਸ਼ੀ ਜਿਹੜੀ ਆ ਨਸੀਬ ਹੋਵੇ। ਸੋ ਅਗਲੇ ਬੁਲੇਟਿਨ ਦੇ ਵਿੱਚ ਅਸੀਂ ਜ਼ਰੂਰ ਤੁਹਾਡੇ ਬਾਰੇ, ਤੁਹਾਡੀ ਕਾਰਗੁਜ਼ਾਰੀ ਦੇ ਬਾਰੇ ਜ਼ਰੂਰ ਅਸੀਂ ਨਿਰਪੱਖ ਤੌਰ ਦੇ ਉੱਤੇ ਇਹ ਜ਼ਰੂਰ ਦੱਸਣ ਦਾ ਯਤਨ ਕਰਾਂਗੇ ਕਿ ਕਿਹੜਾ ਮਰੀਜ਼ ਕਿੰਨੇ ਕੁ ਪੱਧਰ ਦੇ ਉੱਤੇ ਆਪਣੇ ਆਪ ਨੂੰ ਰੱਖ ਰਿਹਾ ਆ, ਕਿਹੜੇ ਉਮੀਦਵਾਰ ਦੇ ਕਿੰਨੀਆਂ ਵੋਟਾਂ ਲੈ ਜਾਣ ਦੀ ਸੰਭਾਵਨਾ ਆ। ਇਹ ਇੱਕ ਰਫਲੀ ਜਿਹਾ ਐਸਟੀਮੇਟ ਹੋਏਗਾ ਔਰ ਸਾਡੇ ਕੋਲ ਇਹੋ ਜਿਹਾ ਕੋਈ ਇੰਜਨ ਨਹੀਂ ਜਿਸ ਨਾਲ ਅਸੀਂ ਦੱਸ ਸਕੀਏ ਕਿ ਕਿਹੜਾ ਉਮੀਦਵਾਰ ਕਿੰਨੀਆਂ ਵੋਟਾਂ ਲੈ ਕੇ ਜਿੱਤ ਸਕੇਗਾ ਜਾਂ ਕਿੰਨੀਆਂ ਵੋਟਾਂ ਘੱਟ ਲੈ ਕੇ ਉਹ ਹਾਰਿਆ ਹਾਰ ਜਾਵੇਗਾ। ਸੋ ਇਹ ਇਹ ਗੱਲਾਂ ਜਿਹੜੀਆਂ ਐਵੇਂ ਵਕਤੀ ਹੁੰਦੀਆਂ ਆ, ਇਸ ਕੋਈ ਵੀ ਇਹ ਗੱਲ ਜਿਹੜਾ ਉਹ ਅੰਦਾਜ਼ਾ ਨਹੀਂ ਲਾ ਸਕਦਾ ਕਿ ਕਿਹੜਾ ਉਮੀਦਵਾਰ ਕਿੰਨੀਆਂ ਵੋਟਾਂ ਲੈ ਕੇ ਜਿੱਤ ਸਕੇਗਾ। ਸੋ ਇਹ ਤਾਂ ਇੱਕ ਅੰਦਾਜ਼ਾ ਹੁੰਦਾ ਆ ਵੀ ਇਹ ਜਿਹੜਾ ਸਰਵੇ ਹੁੰਦਾ ਆ, ਚੈਨਲ ਵਾਲੇ ਵੀ ਲਾਉਂਦੇ ਕਰਦੇ ਆ, ਇਹ ਇੱਕ ਬੇਕਾਰ ਦਾ ਐਸਟੀਮੇਟ ਹੁੰਦਾ ਆ। ਆਫਟਰ ਲੋਕ ਵੀ ਉਹਨੂੰ ਸੁਣਦੇ ਆ, ਉਹਨੂੰ ਉਹਦੇ ਅਨੁਸਾਰ ਗੱਲਾਂ ਬਾਤਾਂ ਵੀ ਕਰਦੇ ਆ। ਦਰਅਸਲ ਦੇ ਵਿੱਚ ਇਹ ਬੇਕਾਰ ਸਰਵੇ ਹੁੰਦਾ ਆ, ਇਹਦੀ ਕੋਈ ਵੁੱਕਤ ਨਹੀਂ ਸਮਝੀ ਜਾਣੀ ਚਾਹੀਦੀ, ਨਾ ਹੀ ਉਹ ਸਰਵੇ ਵੱਲ ਕੋਈ ਧਿਆਨ ਦੇਣਾ ਚਾਹੀਦਾ ਆ। ਅਗਲੀ ਗੱਲ ਜਿਹੜੀ ਮੈਂ ਕਰਨ ਜਾ ਰਿਹਾ ਆ, ਇਹ ਵੈਸੇ ਤਾਂ ਇੱਕ ਆਮ ਕੌਮ ਗੱਲ ਹੈ, ਇਹਦੇ ਬਾਰੇ ਕੋਈ ਬਹੁਤ ਜ਼ਿਆਦਾ ਵੱਡਾ ਧਿਆਨ ਨਹੀਂ ਦੇਣਾ ਚਾਹੀਦਾ। ਗੱਲ ਭਾਵੇਂ ਛੋਟੀ ਹੈ, ਲੇਕਿਨ ਇਹਦਾ ਸੰਬੰਧ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਜਾਂ ਵੱਡੇ ਸਮਾਜ ਦੇ ਨਾਲ ਜੋੜਿਆ ਜ਼ਰੂਰ ਜਾਣਾ ਚਾਹੀਦਾ।
ਹੁਣ ਜਿਹੜੀ ਗੱਲ ਮੈਂ ਕਰਨ ਲੱਗਾ ਆ, ਮੇਰੇ ਸੁਣਨ ਵਾਲੇ ਜ਼ਰੂਰ ਕਹਿਣਗੇ, ਯਾਰ ਇਹ ਤਾਂ ਰੋਜ਼ ਹੀ ਗੱਲਾਂ ਇਹੋ ਜਿਹੀਆਂ ਹੁੰਦੀਆਂ ਰਹਿੰਦੀਆਂ, ਤੁਸੀਂ ਇੱਕ ਛੋਟੀ ਜਿਹੀ ਗੱਲ ਨੂੰ ਆਪਣੇ ਚੈਨਲ ਦੇ ਉੱਤੇ ਕਰਨ ਨੂੰ ਇਹ ਬੜੀ ਇੰਪੋਰਟੈਂਸ ਦਿੱਤੀ ਆ। ਮੈਂ ਉਸ ਐਂਗਲ ਤੋਂ ਇਹ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਇਸ ਐਂਗਲ ਤੋਂ ਗੱਲ ਜ਼ਰੂਰ ਕਰਨਾ ਚਾਹੁੰਦਾ ਹਾਂ ਵੀ ਇਹੋ ਜਿਹੀਆਂ ਗੱਲਾਂ ਕਰਨ ਤੋਂ ਪਰਹੇਜ਼ ਕੀਤਾ ਜਾਵੇ ਤਾਂ ਕਿ ਸਾਡੇ ਭਾਈਚਾਰੇ ਦੀ ਕੋਈ ਹੋਰ ਬਦਨਾਮੀ ਨਾ ਹੋਵੇ। ਸੋ ਖਬਰ ਇਹ ਆ ਕਿ ਸਾਡੇ ਚਾਰ ਕੁ ਨੌਜਵਾਨ ਮੁੰਡਿਆਂ ਨੇ ਐਡਮਿੰਟਨ ਦੇ ਵਿੱਚ, ਜਿਸ ਤਰ੍ਹਾਂ ਸਾਨੂੰ ਕਈਆਂ ਨੂੰ ਆਦਤਾਂ ਪੈ ਜਾਂਦੀਆਂ ਆ, ਐਡਮਿੰਟਨ ਦੇ ਵਿੱਚ ਡੋਡਿਆਂ ਦੀ ਖੇਤੀ ਕਰਨੀ ਸ਼ੁਰੂ ਕਰ ਦਿੱਤੀ ਆਪਣੇ ਘਰ ਦੇ ਵਿੱਚ। ਉੱਥੇ ਘਰ ਵੀ ਬੜੇ ਖੁੱਲ੍ਹੇ ਆ, ਘਰਾਂ ਦੇ ਪਿਛਲੇ ਪਾਸੇ ਖੇਤੀ ਵੀ ਕਈ ਕਰਦੇ ਆ। ਔਰ ਉਦੋਂ ਕਿਸੇ ਨੇ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ, ਪੁਲਿਸ ਉੱਥੇ ਜਦ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੇ ਸੱਤਰ ਹਜ਼ਾਰ ਡੋਡਿਆਂ ਦੇ ਬੂਟੇ ਜਿਹੜੇ ਆ ਉਹ ਬੀਜੇ ਹੋਏ ਉੱਥੇ ਦੇਖੇ। ਔਰ ਡਰੱਗ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਨੇ ਕੱਲੇ ਕੱਲੇ ਵਿਅਕਤੀ ਦੀ ਪਛਾਣ ਤੇ ਸਬੂਤਾਂ ਦੇ ਨਾਲ ਉਹਨਾਂ ਨੂੰ ਅਰੈਸਟ ਕਰ ਲਿਆ। ਹੁਣ ਉਹ ਇਹ ਜਿੰਨੀ ਵੀ ਕੀਮਤ ਦੇ ਬੂਟੇ ਸਨ ਜਾਂ ਉਹਨਾਂ ਨੂੰ ਕਹਿ ਲਓ ਡੋਡਿਆਂ ਦੀ ਕੀਮਤ ਸੀ, ਉਹ ਇੱਕ ਲੱਖ ਤੇ ਸੱਠ ਹਜ਼ਾਰ ਪਾਉਂਡ ਤੋਂ ਲੈ ਕੇ ਪੰਜ ਲੱਖ ਪਾਉਂਡ ਦੇ ਬਰਾਬਰ ਸੀ। ਸੋ ਉਹਨਾਂ ਉਹ ਜਿਹੜੇ ਮੁੰਡੇ ਇਹੋ ਜਿਹੇ ਕੰਮਾਂ ਵਿੱਚ ਲੱਗੇ ਹੋਏ ਸਨ, ਉਹ ਸਾਰੇ ਯੰਗ ਬਲੱਡ ਸਨ ਔਰ ਸਾਰੇ ਹੀ ਮੇਰੇ ਹਿਸਾਬ ਦੇ ਨਾਲ ਚਾਲੀ ਸਾਲ ਦੀ ਉਮਰ ਤੋਂ ਘੱਟ ਸਨ। ਉਹਨਾਂ ਵਿੱਚ ਸੰਦੀਪ ਸਿੰਘ ਧਨੋਆ, ਸੰਦੀਪ ਡੰਡੀਵਾਲ ਔਰ ਗੁਰਦੀਪ ਸਿੰਘ ਤੇ ਕੁਲਵਿੰਦਰ ਸਿੰਘ ਦਾ ਨਾਮ ਜਿਹੜਾ ਉਹ ਵਰਣਨਯੋਗ ਹੈ। ਔਰ ਸਾਡੀ ਦੂਸਰੇ ਵੀ ਜਿਹੜੇ ਭਾਈਚਾਰੇ ਦੇ ਲੋਕ ਆ ਜਾਂ ਨੌਜਵਾਨ ਆ, ਔਰ ਸਾਡੇ ਕੋਲ ਹਰ ਰੋਜ਼ ਨਹੀਂ ਤਾਂ ਦੂਜੇ ਤੀਜੇ ਦਿਨ ਖਬਰਾਂ ਜ਼ਰੂਰ ਆਉਂਦੀਆਂ ਕਿ ਪੰਜਾਬੀ ਭਾਈਚਾਰੇ ਦੇ ਚਾਰ ਲੋਕ ਫੜੇ ਗਏ ਮਾੜੇ ਕੰਮਾਂ ਨੂੰ ਕਰਦਿਆਂ ਹੋਇਆਂ, ਕਿਸੇ ਨੂੰ ਠੱਗੀ ਠੋਰੀ ਲਾਉਂਦਿਆਂ ਹੋਇਆਂ, ਕਿਸੇ ਮਾੜੇ ਜੁਰਮਾਂ ਵਿੱਚ ਲੱਗਿਆ ਹੋਇਆ। ਅਸੀਂ ਜਦੋਂ ਖਬਰਾਂ ਪੜ੍ਹਦੇ ਹਾਂ ਤੇ ਲਾਉਂਦੇ ਵੀ ਹਾਂ ਤਾਂ ਬੜਾ ਮਨ ਜਿਹੜਾ ਉਹ ਦੁਖੀ ਹੁੰਦਾ ਆ ਕਿ ਕਿੰਨੀ ਇਹਨਾਂ ਮੁੰਡਿਆਂ ਦੀ ਉਮਰ ਹੈ ਤੇ ਕਿਹੋ ਜਿਹੇ ਕੰਮਾਂ ਵਿੱਚ ਇਹ ਪਏ ਹੋਏ ਆ। ਤੋ ਸਾਡੀ ਇੱਕੋ ਇੱਕ ਗੁਜ਼ਾਰਿਸ਼ ਹੈ ਇਹ ਇੰਨੀ ਕੁ ਉਮਰ ਦੇ ਮੁੰਡਿਆਂ ਨੂੰ ਕਿ ਉਹ ਇਹੋ ਜਿਹੇ ਗਲਤ ਕੰਮਾਂ ਵਿੱਚ ਨਾ ਪੈਣ ਔਰ ਆਪੋ ਆਪਣੀ ਜ਼ਿੰਦਗੀ ਦਾ ਭਵਿੱਖ ਸਵਾਰਨ ਲਈ ਹੋਰ ਵਧੀਆ ਤੇ ਸਾਫ਼ ਸੁਥਰੇ ਕੰਮਾਂ ਵਿੱਚ ਪੈ ਕੇ ਆਪਣੀ ਜ਼ਿੰਦਗੀ ਨੂੰ ਸੁਧਾਰਨ ਦਾ ਯਤਨ ਕਰਨ। Thank you very much.